ਇਜ਼ਰਾਈਲ ਤੇ ਈਰਾਨ ਦੀ ਜਿਹੜੀ ਜੰਗ ਹੈਗੀ ਹੈ, ਤਕਰੀਬਨ ਇੱਕ ਹਫ਼ਤਾ ਜਿਹੜਾ ਹੈ ਇਸ ਜੰਗ ਨੂੰ ਹੋ ਚੁੱਕਾ ਹੈ ਤੇ ਹੁਣ ਤੱਕ ਜੇ ਆਪਾਂ ਕਹੀਏ ਕਿ ਵੱਡੀ ਮਾਤਰਾ ਦੇ ਵਿੱਚ ਦੋਨੇ ਪਾਸੇ ਹੀ ਜਿਹੜੇ ਮਿਜ਼ਾਈਲਸ ਹਮਲੇ ਜਿਹੜੇ ਨੇ ਕੀਤੇ ਜਾ ਰਹੇ ਨੇ। ਈਰਾਨ ਦੇ ਵਿੱਚ ਜੋ ਆਪਾਂ ਕਹਿ ਲਈਏ ਕਿ ਇੱਕ 17 ਤਰੀਕ ਤੱਕ ਦਾ ਹੀ ਜਿਹੜਾ ਡੇਟਾ ਹੈਗਾ, ਤਕਰੀਬਨ 224 225 ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਨੇ, 1800 ਲੋਕ ਜਿਹੜੇ ਇੰਜਰਡ ਹੋਏ ਹੈਗੇ ਨੇ।
ਸੋ ਈਰਾਨ ਨੇ ਇੱਕ ਨੇਸ਼ਨ ਦੇ ਤੌਰ ਤੇ ਬਹੁਤ ਵੱਡਾ ਜਿਹੜਾ ਹੈਗਾ ਉਹਨਾਂ ਨੂੰ ਜਵਾਬ ਦਿੱਤਾ ਹੈਗਾ, ਜਿਹਦੀ ਉਹ ਐਕਸਪੈਕਟੇਸ਼ਨ ਨਹੀਂ ਸੀ ਕਰ ਰਹੇ ਹਨ। ਸੋ ਉਹਨਾਂ ਨੂੰ ਲੱਗਦਾ ਸੀਗਾ ਵੀ ਜਿਹੜਾ ਹੈਗਾ ਈਰਾਨ ਬਹੁਤ ਕਮਜ਼ੋਰ ਹੈਗਾ, ਪਰ ਉਹਦੀਆਂ ਮਿਜ਼ਾਈਲਾਂ ਨੇ ਬਹੁਤ ਵੱਡੀ ਪੱਧਰ ਤੇ ਦਰਸਾਇਆ ਹੈਗਾ ਵੀ ਅਸੀਂ ਦਾ ਹਸਪੀਟਲ ਇੱਕ ਤਬਾਹ ਹੋਇਆ ਤੇ ਮੋਸਾਦ ਦਾ ਜਿਹੜੀ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਆ, ਉਹਦਾ ਜਿਹੜਾ ਆਫਿਸ ਆ, ਉਹ ਬਹੁਤ ਵੱਡੇ ਹਮਲੇ ਦਾ ਸ਼ਿਕਾਰ ਹੋਇਆ। ਜਿਹੜੀ ਹਾਈਫਾ ਪੋਰਟ ਆ, ਹਾਈਫਾ ਬੰਦਰਗਾਹ ਤੇ ਜਿਹੜਾ ਅਡਾਨੀ ਹੈਗਾ, ਅਡਾਨੀ ਦੇ ਬਹੁਤ ਵੱਡੇ ਉਹ ਨੇ, ਉਹਨੇ ਉੱਥੇ ਉਹ ਪੋਰਟ ਤੇ ਜਿਹੜਾ ਕੰਮ ਕਰ ਰਹੇ ਹੈਗੇ ਆ। ਸੋ ਹਾਈਫਾ ਬੰਦਰਗਾਹ ਤੇ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਆਇਲ ਰਿਫਾਈਨਰੀ ਆ, ਉਹਦੇ ਤੇ ਇੱਕ ਮਿਜ਼ਾਈਲ ਨੂੰ ਤਬਾਹ ਕਰਨ ਲਈ ਜਿਹੜੀ ਮਿਜ਼ਾਈਲ ਇੱਥੋਂ ਚੱਲਦੀ ਆ ਇਜ਼ਰਾਈਲ ਦੀ, ਉਹ $50,000 ਦੀ ਇੱਕ ਮਿਜ਼ਾਈਲ ਆ।
ਹੂੰ ਹੂੰ ਹੂੰ
ਜਿਹੜਾ ਉਹਦਾ ਲਾਂਚਰ ਆ ਉਸ ਮਿਜ਼ਾਈਲ ਨੂੰ ਲਾਂਚ ਕਰਨ ਵਾਲਾ, ਉਹ 3 ਲੱਖ ਡਾਲਰ ਦਾ ਹੈਗਾ।
ਜੀ। ਹੂੰ ਹੂੰ
ਤੇ ਉਹਦਾ ਜਿਹੜਾ ਆਪਰੇਟਿੰਗ ਸਿਸਟਮ ਆ ਸਾਰਾ, ਉਹ ਮਿਲੀਅਨਸ ਆਫ ਡਾਲਰਸ ਦਾ ਹੈਗਾ। ਹੁਣ ਕਿੰਨਾ ਕੁ ਪੈਸਾ ਤੁਹਾਡੇ ਕੋਲ ਹੋ ਸਕਦਾ ਵੀ ਇੰਨੀ ਜ਼ਿਆਦੀ ਵਾਛੜ ਨੂੰ ਡਿਟੈਕਟ ਕਰਨ ਲਈ ਇੰਨੀਆਂ ਮਿਜ਼ਾਈਲਾਂ, ਇੰਨੀ ਤੇਜ਼ੀ ਨਾਲ ਮਿਜ਼ਾਈਲਾਂ, ਇੰਨੇ ਲਾਂਚਰ ਸਿਸਟਮ ਤੇ ਇੰਨਾ ਪੂਰਾ operating system. So flow of money ਜਿਹੜਾ ਹੈਗਾ ਵੀ ਇੰਨਾ ਜ਼ਿਆਦਾ ਕਿਸੇ
ਮਤਲਬ ਇੰਨਾ ਨੁਕਸਾਨ ਉਹਨਾਂ ਦਾ ਉਧਰ ਨਹੀਂ ਹੋਇਆ ਹੋਣਾ ਜਿੰਨਾ ਇਧਰਲੇ ਬੰਨੇ ਹੋ ਰਿਹਾ ਹੈਗਾ।
ਬੰਨੇ ਹਾਂ ਬਿਲਕੁਲ, ਵੀ ਡਿਟੈਕਟ ਕਰਨ ਤੇ ਤਬਾਹ ਕਰਨ ਚ। ਮੋਸਾਦ ਦਾ ਡਿਪਟੀ ਡਾਇਰੈਕਟਰ ਹੈਗਾ, ਉਹਦੀ ਇੱਕ ਯੂਕੇ ਦੇ ਚੈਨਲ ਨੇ ਜਿਹੜੀ ਹੈਗੀ ਆ, ਇੰਗਲਿਸ਼ ਚੈਨਲ ਨੇ ਨਾ, ਉਹ ਉਸ ਲੇਡੀ ਨੇ, ਉਹ ਕਹਿੰਦੀ ਮੈਂ ਇੱਕ ਹਫ਼ਤਾ ਪਹਿਲਾਂ ਉਹਨੂੰ ਇੰਟਰਵਿਊ ਕਰਿਆ ਸੀ, ਉਹ ਇੱਕ ਹਫ਼ਤਾ ਪਹਿਲਾਂ ਉਹ ਪੂਰੇ ਜਜ਼ਬੇ ਨਾਲ ਬੋਲ ਰਿਹਾ ਸੀ ਵੀ ਅਸੀਂ ਹਰ ਹੱਦ ਤੱਕ ਜਾਵਾਂਗੇ ਈਰਾਨ ਨੂੰ ਤਬਾਹ ਕਰਨ ਚ, ਉਹਦੇ ਜਿਹੜੇ ਨਿਊਕਲੀਅਰ ਪ੍ਰੋਗਰਾਮ ਨੂੰ ਤਬਾਹ ਉਹ ਕਹਿੰਦੇ ਵੀ ਕਿਸ ਹੱਦ ਤੱਕ ਹੈ ਵੀ ਨਿਊਕਲੀਅਰ ਵੀ ਤੁਸੀਂ ਤਬਾਹ ਕਰ ਦੋਗੇ?
ਉਹਨੂੰ ਖਤਮ ਕਰਨ ਚ।
ਕਹਿੰਦਾ yes, up to every extent, ਹਨਾ, ਵੀ ਅਸੀਂ ਹਰ ਕੁਝ ਕਰਾਂਗੇ। ਚੋਂ ਇਹ ਲੱਗ ਰਿਹਾ ਹੈਗਾ ਵੀ ਰਸ਼ੀਆ ਤੇ ਚਾਈਨਾ ਨੈਤਿਕ ਤੌਰ ਤੇ ਉਹਦੇ ਨਾਲ ਖੜੇ ਨੇ। ਜੇ ਉਹ ਫੌਜੀ ਸਹਾਇਤਾ ਵੀ ਮੰਗਦਾ, ਹੋ ਸਕਦਾ ਚਾਈਨਾ ਆਪਣੇ ਲਈ ਇਹ ਇੱਕ ਸਮਝਦਾ ਹੋਵੇ ਵੀ ਆਹ ਤਾਂ ਸਾਡੇ ਲਈ ਮਸੀਂ ਮੌਕਾ ਆਇਆ ਵੀ ਅਮਰੀਕਾ ਨੂੰ ਹੇਟ ਕਰਨ ਦਾ ਜਾਂ ਉਹਨੂੰ ਸਬਕ ਸਿਖਾਉਣ ਦਾ, ਕਿਉਂਕਿ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੋਈ ਹੈ, ਉਹਦੇ ਵਿੱਚ ਵੀ ਚਾਈਨਾ ਨੇ ਰੋਲ ਅਦਾ ਕਰਕੇ ਵੈਸਟਰਨ ਕੰਟਰੀਜ਼ ਨੂੰ ਵੀ ਸਬਕ ਸਿਖਾਇਆ ਤੇ ਭਾਰਤ ਨੂੰ ਵੀ। ਹੁਣ ਉਹਦੇ ਲਈ ਵੱਡਾ ਮੌਕਾ ਵੀ ਜਿਹੜੀ ਉਹਦੀ ਡੋਮੀਨੈਂਸ ਨੂੰ ਤੋੜਨ ਦਾ।
ਇਜ਼ਰਾਈਲ ਤੇ ਈਰਾਨ ਦੀ ਜਿਹੜੀ ਜੰਗ ਹੈਗੀ ਹੈ, ਤਕਰੀਬਨ ਇੱਕ ਹਫ਼ਤਾ ਜਿਹੜਾ ਹੈ ਇਸ ਜੰਗ ਨੂੰ ਹੋ ਚੁੱਕਾ ਹੈ ਤੇ ਹੁਣ ਤੱਕ ਜੇ ਆਪਾਂ ਕਹੀਏ ਕਿ ਵੱਡੀ ਮਾਤਰਾ ਦੇ ਵਿੱਚ ਦੋਨੇ ਪਾਸੇ ਹੀ ਜਿਹੜੇ ਮਿਜ਼ਾਈਲਸ ਹਮਲੇ ਜਿਹੜੇ ਨੇ ਕੀਤੇ ਜਾ ਰਹੇ ਨੇ। ਈਰਾਨ ਦੇ ਵਿੱਚ ਜੋ ਆਪਾਂ ਕਹਿ ਲਈਏ ਕਿ ਇੱਕ 17 ਤਰੀਕ ਤੱਕ ਦਾ ਹੀ ਜਿਹੜਾ ਡੇਟਾ ਹੈਗਾ, ਤਕਰੀਬਨ 224 225 ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਨੇ, 1800 ਲੋਕ ਜਿਹੜੇ ਇੰਜਰਡ ਹੋਏ ਹੈਗੇ ਨੇ।
ਤੇ ਦੂਜੇ ਬੰਨੇ ਇਜ਼ਰਾਈਲ ਨੂੰ ਵੀ ਇਸ ਵਾਰ ਜਿਹੜਾ ਹੈ ਕਿਤੇ ਨਾ ਕਿਤੇ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਹੈ। ਕਹਿੰਦੇ ਕਿ ਲੰਮੇ ਸਮੇਂ ਬਾਅਦ ਇਸ ਤਰ੍ਹਾਂ ਹੋਇਆ ਹੈ ਕਿ ਇਜ਼ਰਾਈਲ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਬੰਕਰਾਂ ਦੇ ਵਿੱਚ ਆਪਣੇ ਆਪ ਨੂੰ ਸੇਫ ਜਿਹੜਾ ਹੈ ਕਰਨ ਦੇ ਲਈ ਜਾਣਾ ਪੈ ਰਿਹਾ ਹੈਗਾ। ਤਕਰੀਬਨ 24 ਮੌਤਾਂ ਹੋਈਆਂ ਨੇ, 600 ਦੇ ਕਰੀਬ ਉੱਥੇ ਜਿਹੜੀਆਂ ਇੰਜਰੀਜ਼ ਹੋਈਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਈਰਾਨ ਨੇ ਜਿਸ ਤਰੀਕੇ ਦੇ ਨਾਲ ਜਵਾਬ ਦਿੱਤਾ ਹੈਗਾ, ਇਦਾਂ ਦਾ ਐਕਸਪੈਕਟ ਤੇ ਸ਼ਾਇਦ ਨਾ ਇਜ਼ਰਾਈਲ ਨੇ ਕੀਤਾ ਹੋਣਾ ਨਾ ਅਮਰੀਕਾ ਨੇ ਕੀਤਾ ਹੋਣਾ। ਕੀ ਕੁਝ ਮੌਜੂਦਾ ਹਾਲਾਤ?
ਹਾਂ ਜੀ, ਇਹ ਕਾਫੀ ਦੇਖ ਰਹੇ ਆ ਵੀ ਜਿਹੜਾ ਲਗਾਤਾਰ ਇਜ਼ਰਾਈਲ ਤੇ ਮਾਰੂ ਹਮਲੇ ਪਹਿਲਾਂ ਹੁੰਦੇ ਰਹੇ ਆ, ਬੇਸ਼ੱਕ ਉਹ ਛੋਟੇ ਡਰੋਨ ਵਗੈਰਾ ਛੱਡਦਾ ਸੀ, ਪਰ ਇਸ ਲੈਵਲ ਤੇ ਬਲਿਸਟਿਕ ਮਿਜ਼ਾਈਲਾਂ ਜਿਹੜੀਆਂ ਛੱਡੀਆਂ ਔਰ ਜਿਸ ਕਿਸਮ ਦੀ ਤਬਾਹੀ ਉਹਨੇ ਕਰੀ ਹੈਗੀ ਆ ਨਾ, ਸੋ ਇਹ ਕਿਹਾ ਜਾ ਰਿਹਾ ਵੀ ਇਜ਼ਰਾਈਲ ਵੱਲੋਂ ਸੈਂਸਰਸ਼ਿਪ ਆ, ਬਹੁਤੀਆਂ ਖਬਰਾਂ ਨਹੀਂ ਬਾਹਰ ਆਉਣ ਦਿੱਤੀਆਂ ਜਾ ਰਹੀਆਂ, ਹੋ ਸਕਦੀ ਆ ਮੌਤਾਂ ਦੀ ਗਿਣਤੀ ਵੱਧ ਹੋਵੇ, ਪਰ ਜਿਸ ਤਰ੍ਹਾਂ ਇਹ ਖਬਰਾਂ ਨੇ ਵੀ ਵੱਡਾ ਹਸਪੀਟਲ ਇੱਕ ਤਬਾਹ ਹੋਇਆ ਤੇ ਮੋਸਾਦ ਦਾ ਜਿਹੜੀ ਉਹਨਾਂ ਦੀ ਇੰਟੈਲੀਜੈਂਸ ਏਜੰਸੀ ਆ ਉਹਦਾ ਜਿਹੜਾ ਆਫਿਸ ਆ ਉਹ ਬਹੁਤ ਵੱਡੇ ਹਮਲੇ ਦਾ ਸ਼ਿਕਾਰ ਹੋਇਆ।
ਇਸ ਲੈਵਲ ਦਾ ਨਹੀਂ ਸੀ ਜੀ।
ਜਿਹੜੀ ਹਾਈਫਾ ਪੋਰਟ ਆ, ਹਾਈਫਾ ਬੰਦਰਗਾਹ ਤੇ ਜਿਹੜਾ ਅਡਾਨੀ ਹੈਗਾ, ਅਡਾਨੀ ਦੇ ਬਹੁਤ ਵੱਡੇ ਉਹ ਨੇ, ਉਹਨੇ ਉੱਥੇ ਉਹ ਪੋਰਟ ਤੇ ਜਿਹੜਾ ਕੰਮ ਕਰ ਰਹੇ ਹੈਗੇ ਆ। ਸੋ ਹਾਈਫਾ ਬੰਦਰਗਾਹ ਤੇ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਆਇਲ ਰਿਫਾਈਨਰੀ ਆ ਉਹਦੇ ਤੇ। ਸੋ ਦੇਖੋ ਵੀ ਜਿਸ ਕਿਸਮ ਦੀ ਜੰਗ ਉਹ ਗਾਜ਼ਾ ਤੇ ਲਬਨਾਨ ਵਿੱਚ ਤਬਾਹੀ ਕਰ ਰਿਹਾ ਸੀ, ਉਸ ਕਿਸਮ ਦੀ ਤਬਾਹੀ ਪਹਿਲੀ ਵਾਰ ਇਜ਼ਰਾਈਲ ਨੂੰ ਸਾਲਾਂ ਬਾਅਦ ਆ ਜਿਹੜੀ ਉਹ ਦੇਖਣ ਨੂੰ ਮਿਲੀ ਆ। ਸੋ ਈਰਾਨ ਨੇ ਇੱਕ ਨੇਸ਼ਨ ਦੇ ਤੌਰ ਤੇ ਬਹੁਤ ਵੱਡਾ ਜਿਹੜਾ ਹੈਗਾ ਉਹਨਾਂ ਨੂੰ ਜਵਾਬ ਦਿੱਤਾ ਹੈਗਾ, ਜਿਹਦੀ ਉਹ ਐਕਸਪੈਕਟੇਸ਼ਨ ਨਹੀਂ ਸੀ ਕਰ ਰਹੇ ਹਨ। ਸੋ ਉਹਨਾਂ ਨੂੰ ਲੱਗਦਾ ਸੀਗਾ ਵੀ ਜਿਹੜਾ ਹੈਗਾ ਈਰਾਨ ਬਹੁਤ ਕਮਜ਼ੋਰ ਹੈਗਾ, ਪਰ ਉਹਦੀਆਂ ਮਿਜ਼ਾਈਲਾਂ ਨੇ ਬਹੁਤ ਵੱਡੀ ਪੱਧਰ ਤੇ ਦਰਸਾਇਆ ਹੈਗਾ ਵੀ ਅਸੀਂ
ਤੇ ਇੱਕ ਜਿਹੜੀ ਆਇਰਨ ਡੋਮ ਦੀ ਬਹੁਤ ਚਰਚਾ ਹੋ ਰਹੀ ਸੀ, ਖਾਸ ਕਰਕੇ ਭਾਰਤੀ ਮੀਡੀਆ ਤਾਂ ਬੜੀਆਂ ਖੁਸ਼ੀਆਂ ਮਨਾ ਰਿਹਾ ਸੀ ਜਦੋਂ 2 ਸਾਲ ਪਹਿਲਾਂ ਜਿਹੜੀ ਫਿਲਿਸਤੀਨ ਦੇ ਨਾਲ ਜੇ ਆਪਾਂ ਕਹੀਏ ਕਿ ਜਾਂ ਹਮਾਸ ਦੇ ਨਾਲ ਜਦੋਂ ਜੰਗ ਲੱਗੀ ਹੈਗੀ ਹੈ ਕਿ ਉਹਨਾਂ ਦੇ ਕਿਵੇਂ ਛੋਟੇ-ਮੋਟੇ ਜੇ ਆਪਾਂ ਕਹੀਏ ਕਿ ਡਰੋਨ ਵਗੈਰਾ ਜਾਂ ਜਿਹੜੇ ਉਹਨਾਂ ਦੇ ਵੱਲੋਂ ਰਾਕੇਟ ਜਿਹੜੇ ਸੁੱਟੇ ਜਾਂਦੇ ਸੀ ਉਹ ਜਿਹੜੇ ਰੋਕ ਲਏ ਜਾਂਦੇ ਸੀ। ਫਿਰ ਇੱਥੇ ਫਿਰ ਕੀ ਉਹ ਵੀ ਕਿਤੇ ਨਾ ਕਿਤੇ ਇੰਟਰਸੈਪਟ ਕਰਨ ਦੇ ਵਿੱਚ ਫੇਲੀਅਰ ਹੋਇਆ ਹੈ ਕਿ ਜੇ ਬਹੁਤ ਜ਼ਿਆਦੀਆਂ ਆ ਗਈਆਂ ਤੇ ਕੋਈ ਨਾ ਕੋਈ ਜਿਹੜੀ ਨਿਕਲ ਜਾਂਦੀ ਹੈ?
ਹਾਂਜੀ ਹਾਂਜੀ, ਇਹੀ ਹੋਇਆ। ਉਹਦੇ ਦੋ ਕਾਰਨ ਨੇ। ਇੱਕ ਤਾਂ ਵੀ ਉਹ ਜਿਹੜਾ ਆਇਰਨ ਡੋਮ ਡਿਫੈਂਸ ਸਿਸਟਮ ਆ ਉਹਦੀ ਇੱਕ ਖਾਸ ਸੀਮਾ ਹੈ ਵੀ ਤੁਸੀਂ ਦੇਖੋ ਇਹ ਲਾ ਲਓ ਵੀ ਇੱਕ ਸਮੇਂ ਤੇ 1000 ਮਿਜ਼ਾਈਲਾਂ ਨੂੰ ਇਹ ਇੰਟਰਸੈਪਟ ਕਰ ਸਕਦਾ, ਰਾਕਟਾਂ ਤੇ ਮਿਜ਼ਾਈਲਾਂ ਨੂੰ। ਜੇ 1000 ਤੋਂ ਵੱਧ ਆਉਂਦੀਆਂ, 11 1200 1300 ਆ ਗਈਆਂ, ਉਹ ਜਿਹੜੀਆਂ 300 ਆ ਉਹ ਨਿਕਲ ਜਾਣੀਆਂ ਹੈਗੀਆਂ। ਸੋ ਇੱਕ ਤਾਂ ਇਹ ਆ ਉਹਦੇ ਫਾਲ। ਦੂਜਾ ਫਾਲ ਆਊਟ ਇਹ ਹੈਗਾ ਵੀ ਜਿਹੜਾ ਆਇਰਨ ਡੋਮ ਸਿਸਟਮ ਆ ਨਾ, ਉਹਦਾ ਹੈਗਾ ਵੀ ਉਹਦਾ ਜਿਹੜਾ ਇੰਟਰਨੈਟ ਸਿਸਟਮ ਆ ਜਾਂ ਜਿਹੜਾ ਰੈਡੀਕਲ ਸਿਸਟਮ ਹੈਗਾ, ਉਹ ਬਾਹਰੋਂ ਦੁਸ਼ਮਣ ਦੀ ਆਉਂਦੀ ਮਿਜ਼ਾਈਲ ਨੂੰ ਡਿਟੈਕਟ ਕਰਦਾ ਵੀ ਮਿਜ਼ਾਈਲ ਆ ਰਹੀ ਆ, ਉਹਨੂੰ ਡਿਫਿਊਜ਼ ਇਸ ਤਰ੍ਹਾਂ ਕਰਦਾ ਵੀ ਆਪਣੇ ਵੱਲੋਂ ਇੱਕ ਮਿਜ਼ਾਈਲ ਛੱਡਦਾ ਵੀ ਉਹ ਹਵਾ 'ਚ ਹੀ ਉਹ ਮਿਜ਼ਾਈਲ ਆ, ਦੁਸ਼ਮਣ ਦੀ ਮਿਜ਼ਾਈਲ ਗਿਰਨ ਤੋਂ ਪਹਿਲਾਂ ਤਬਾਹ ਹੋ ਜਾਂਦੀ ਹੈਗੀ ਆ। ਹੁਣ ਇਹ ਹੈਗਾ ਵੀ ਉਹਦੇ ਤੇ ਖਰਚਾ ਬਹੁਤ ਆਉਂਦਾ ਹੈ। ਇੱਕ ਮਿਜ਼ਾਈਲ ਨੂੰ ਤਬਾਹ ਕਰਨ ਲਈ ਜਿਹੜੀ ਮਿਜ਼ਾਈਲ ਇੱਥੋਂ ਚੱਲਦੀ ਆ ਇਜ਼ਰਾਈਲ ਦੀ, ਉਹ $50,000 ਦੀ ਇੱਕ ਮਿਜ਼ਾਈਲ ਆ। ਜਿਹੜਾ ਉਹਦਾ ਲਾਂਚਰ ਆ ਉਸ ਮਿਜ਼ਾਈਲ ਨੂੰ ਲਾਂਚ ਕਰਨ ਵਾਲਾ, ਉਹ $3 ਲੱਖ ਦਾ ਹੈਗਾ।
ਤੇ ਉਹਦਾ ਜਿਹੜਾ ਆਪਰੇਟਿੰਗ ਸਿਸਟਮ ਆ ਸਾਰਾ, ਉਹ ਮਿਲੀਅਨਸ ਆਫ ਡਾਲਰਸ ਦਾ ਹੈਗਾ। ਹੁਣ ਕਿੰਨਾ ਕੁ ਪੈਸਾ ਤੁਹਾਡੇ ਕੋਲ ਹੋ ਸਕਦਾ ਵੀ ਇੰਨੀ ਜ਼ਿਆਦੀ ਵਾਛੜ ਨੂੰ ਡਿਟੈਕਟ ਕਰਨ ਲਈ ਇੰਨੀਆਂ ਮਿਜ਼ਾਈਲਾਂ, ਇੰਨੀ ਤੇਜ਼ੀ ਨਾਲ ਮਿਜ਼ਾਈਲਾਂ, ਇੰਨੇ ਲਾਂਚਰ ਸਿਸਟਮ ਤੇ ਇੰਨਾ ਪੂਰਾ operating system. So flow of money ਜਿਹੜਾ ਹੈਗਾ ਵੀ ਇੰਨਾ ਜ਼ਿਆਦਾ ਕਿਸੇ
ਮਤਲਬ ਇੰਨਾ ਨੁਕਸਾਨ ਉਹਨਾਂ ਦਾ ਉਧਰ ਨਹੀਂ ਹੋਇਆ ਹੋਣਾ ਜਿੰਨਾ ਇਧਰਲੇ ਬੰਨੇ ਹੋ ਰਿਹਾ ਹੈਗਾ।
ਹਾਂ ਬਿਲਕੁਲ, ਵੀ ਡਿਟੈਕਟ ਕਰਨ ਤੇ ਤਬਾਹ ਕਰਨ ਚ। ਫਿਰ ਉਹ ਹੋਏਗਾ ਵੀ ਅੱਗੇ ਸੀਗਾ ਵੀ Iran ਨੇ ਕਦੀ ਬੈਲਿਸਟਿਕ ਮਿਜ਼ਾਈਲਾਂ ਨਹੀਂ ਸੀ ਉਹ ਕਰੀਆਂ, ਇਹ ਪਹਿਲੀ ਵਾਰ ਅਪਲਾਈ ਕਰੀਆਂ ਔਰ ਉਹ 7 ਮਿੰਟ ਵਿੱਚ Iran ਤੋਂ ਇਜ਼ਰਾਈਲ।
ਬੈਲਿਸਟਿਕ ਤੋਂ ਅੱਗੇ ਹੁਣ ਤੇ ਹਾਈਪਰਸੋਨਿਕ ਮਿਸਾਈਲਾਂ ਤੱਕ ਵੀ ਜਿਹੜੀ ਗੱਲ ਹੈ।
ਹਾਈਪਰਸੋਨਿਕ ਤਾਂ ਬਹੁਤ ਜ਼ਿਆਦਾ ਜਿੱਦਾਂ ਜਿਹੜੀਆਂ ਤੇ ਉਹਨਾਂ ਦੀ ਫਤਹ ਮਿਜ਼ਾਈਲ ਆ ਜਿਹੜੀ, ਉਹ ਹਾਈਪਰਸੋਨਿਕ ਆ ਜਿਹੜੀਆਂ ਆਈਆਂ, ਜਿਨ੍ਹਾਂ ਨੇ ਵੱਡਾ ਨੁਕਸਾਨ ਆ ਜਿਹੜਾ ਕਰਿਆ। ਸੋ ਅਮਰੀਕਾ ਹਲੇ ਜਿਹੜਾ ਹੈਗਾ ਉਹ ਰੁੱਖ ਹਲੇ ਆਪਣੇ ਪੱਤੇ ਨਹੀਂ ਖੋਲ ਰਿਹਾ, ਪਰ ਵੈਸੇ ਹੈਗਾ ਵੀ ਇਜ਼ਰਾਈਲ ਦਾ ਜਿਹੜਾ ਨੁਕਸਾਨ ਹੋ ਰਿਹਾ ਹੈਗਾ। ਸੋ ਇਜ਼ਰਾਈਲ ਨੇ, ਮੈਂ ਦੇਖਿਆ ਸੀ ਇੱਕ ਟੀਵੀ ਚੈਨਲ ਨੇ ਨਾ, ਜਿਹੜਾ ਉਹਨਾਂ ਦੀ ਸਭ ਤੋਂ ਵੱਡੀ ਇੰਟੈਲੀਜੈਂਸ ਏਜੰਸੀ ਆ ਮੁਸਾਦ, ਮੁਸਾਦ ਦਾ ਡਿਪਟੀ ਡਾਇਰੈਕਟਰ ਹੈਗਾ, ਉਹਦੀ ਇੱਕ ਯੂਕੇ ਦੇ ਚੈਨਲ ਨੇ ਜਿਹੜੀ ਹੈਗੀ ਆ, ਇੰਗਲਿਸ਼ ਚੈਨਲ ਨੇ ਨਾ, ਉਹ ਉਸ ਲੇਡੀ ਨੇ, ਉਹ ਕਹਿੰਦੀ ਮੈਂ ਇੱਕ ਹਫ਼ਤਾ ਪਹਿਲਾਂ ਉਹਨੂੰ ਇੰਟਰਵਿਊ ਕਰਿਆ ਸੀ, ਉਹ ਇੱਕ ਹਫ਼ਤਾ ਪਹਿਲਾਂ ਉਹ ਪੂਰੇ ਜਜ਼ਬੇ ਨਾਲ ਬੋਲ ਰਿਹਾ ਸੀ ਵੀ ਅਸੀਂ ਹਰ ਹੱਦ ਤੱਕ ਜਾਵਾਂਗੇ Iran ਨੂੰ ਤਬਾਹ ਕਰਨ ਚ, ਉਹਦੇ ਜਿਹੜੇ ਨਿਊਕਲੀਅਰ ਪ੍ਰੋਗਰਾਮ ਨੂੰ ਤਬਾਹ ਉਹ ਕਹਿੰਦੇ ਵੀ ਕਿਸ ਹੱਦ ਤੱਕ ਵੀ ਨਿਊਕਲੀਅਰ ਵੀ ਤੁਸੀਂ ਤਬਾਹ ਕਰ ਦੋਗੇ?
ਉਹਨੂੰ ਖਤਮ ਕਰਨ ਚ।
ਕਹਿੰਦਾ yes, up to every extent ਹਨਾ, ਵੀ ਅਸੀਂ ਹਰ ਕੁਝ ਕਰਾਂਗੇ। ਹੁਣ ਇੱਕ ਹਫ਼ਤੇ ਤੋਂ ਬਾਅਦ ਉਹਨੇ ਉਸੇ ਬੰਦੇ ਨਾਲ ਦੁਬਾਰੇ ਮੁਲਾਕਾਤ ਕਰੀ ਤੇ ਹੁਣ ਉਹ ਕਹਿ ਰਿਹਾ ਵੀ ਇੰਟਰਨੈਸ਼ਨਲ ਕਮਿਊਨਿਟੀ ਨੂੰ ਸਾਹਮਣੇ ਆਉਣਾ ਚਾਹੀਦਾ ਤੇ ਸੀਜ਼ ਸੀਜ਼ ਫਾਇਰ ਕਰਨ ਵੱਲ।
ਸਾਡਾ ਕਿੰਨਾ ਬੁਰਾ ਹਾਲ ਹੋ ਰਿਹਾ, ਮਤਲਬ ਐਤਕੀ ਪਹਿਲੀ ਵਾਰੀ ਹੋਇਆ ਨਾ ਕਿ ਇਧਰਲੀ ਤਬਾਹੀ ਵੀ ਥੋੜੀ ਬਹੁਤੀ ਦਿਖਾਈ ਜਾ ਰਹੀ ਹੈ ਕਿ ਸਾਨੂੰ ਸਾਡੇ ਨਾਲ ਧੱਕਾ ਹੋ ਰਿਹਾ। ਮਤਲਬ ਪਹਿਲਾਂ ਹਮਲਾ ਇਧਰੋਂ ਚਾਲੂ ਕੀਤਾ ਗਿਆ ਤੇ ਧੱਕਾ ਇੱਧਰ ਹੋ ਰਿਹਾ ਕਿ ਸਿਵਿਲੀਅਨਸ ਮਾਰੇ ਜਾ ਰਹੇ। ਤੇ ਸਰਦਾਰ ਅਵਤਾਰ ਸਿੰਘ ਜੀ, ਯੂਐਸ ਜਿਹੜਾ ਹੈਗਾ ਹਾਲ ਦੀ ਘੜੀ ਜੇ ਆਪਾਂ ਕਹੀਏ ਕਿ ਯੂਕੇ ਜਿਹੜਾ ਹੈਗਾ ਅੱਗੇ ਆਇਆ ਹੈਗਾ, ਯੂਰੋਪੀਅਨ ਯੂਨੀਅਨ ਅੱਗੇ ਆਈ ਹੈ ਕਿ ਅਸੀਂ ਜਿਹੜਾ ਟਾਕਸ ਕਰ ਰਹੇ ਹਾਂ, ਯੂਐਸ ਨੇ 2 ਹਫ਼ਤਿਆਂ ਦਾ ਜਿਹੜਾ ਸਮਾਂ ਜਿਹੜਾ ਲਿਆ ਹੈਗਾ। ਇਜ਼ਰਾਈਲ ਕਿਉਂ ਇਸ ਤਰ੍ਹਾਂ ਦੀ ਪਲੈਨਿੰਗ ਕਰ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਮਰੀਕਾ ਨੂੰ ਜੰਗ ਦੇ ਵਿੱਚ ਧੱਕਿਆ ਜਾਵੇ? ਔਰ ਅਮਰੀਕਾ ਦੇ ਵੱਲੋਂ ਇੱਥੇ ਬੜਾ ਸੋਚ ਸਮਝ ਕੇ ਕਾਫੀ ਸਾਰੀਆਂ ਭਾਵੇਂ ਧਮਕੀਆਂ ਦਿੱਤੀਆਂ ਗਈਆਂ, G7 summit ਵਿੱਚ ਛੱਡ ਕੇ ਆਉਂਦੇ ਨੇ ਡੋਨਲਡ ਟਰੰਪ ਕਿ ਕੁਝ ਵੱਡਾ ਹੋਣ ਜਾ ਰਿਹਾ ਹੈ, ਫਿਰ ਇੱਥੋਂ ਤੱਕ ਕਹਿ ਦੇਣਾ ਕਿ ਸਾਡੇ ਨਿਸ਼ਾਨੇ ਤੇ ਜਿਹੜੇ ਅਤਾਉੱਲਾ ਖਮੀਨੀ ਹੈਗੇ ਨੇ। ਕੀ ਕੁਝ ਇਹਨੂੰ ਕਿਵੇਂ ਦੇਖਦੇ ਹੋ ਅਮਰੀਕਾ ਦੇ ਰੋਲ ਨੂੰ ਖਾਸ ਕਰਕੇ?
ਨਹੀਂ, ਅਮਰੀਕਾ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਡੋਨਲਡ ਟਰੰਪ ਨੂੰ ਇਹ ਦੇਖਿਆ ਜਾਂਦਾ ਵੀ ਕਈ ਵਾਰੀ ਗਲਤ ਫੈਸਲੇ ਲੈ ਜਾਂਦੇ ਆ, ਪਰ ਇਹ ਬੜੀ ਸਿਆਣਪ ਨਾਲ ਉਹ ਫੈਸਲਾ ਕਰ ਰਹੇ ਹੈਗੇ ਆ ਵੀ ਇੰਨੀ ਵੱਡੀ ਜਿਹੜੀ ਜੰਗ ਆ ਨਾ ਲਾਈ ਜਾਵੇ, ਉਹਦੇ ਨਾਲ ਕੱਲਾ Iran ਦਾ ਨੁਕਸਾਨ ਨਹੀਂ ਹੋਣਾ। ਬੇਸ਼ੱਕ ਮਿਡਲ ਈਸਟ ਦੀਆਂ ਬਾਕੀ ਮੁਸਲਿਮ ਕੰਟਰੀਆਂ ਨਹੀਂ ਬੋਲ ਰਹੀਆਂ, ਪਰ ਉਹ ਅੰਦਰੋਂ ਅੰਦਰ ਹੀ ਤਾਂ ਉਹ ਦੇਖ ਰਹੀਆਂ ਨੇ ਵੀ ਕੀ ਕੁਝ ਹੋ ਰਿਹਾ ਉਹਨਾਂ ਦੇ ਰਿਸੋਰਸਸ ਤੇ ਔਰ ਉਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਤੇ ਵੀ ਤਾਂ ਮਸਲਾ ਖੜਾ ਹੋਣਾ। ਸੋ 10,000 ਫੌਜੀ ਆ ਜਿਹੜਾ ਉਹਨਾਂ ਦਾ ਜਾਰਡਨ ਤੇ ਉਹਦੇ ਤੇ ਬੈਠਾ,
ਮਤਲਬ ਟੋਟਲ ਕਹਿੰਦੇ ਵੀ ਇਸ ਪੂਰੇ ਖਿੱਤੇ 'ਚ ਮਿਡਲ ਈਸਟ 'ਚ ਉਹਨਾਂ ਨੇ ਤਕਰੀਬਨ 50,000 ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਹੈਗੇ ਆ
ਜੀ। ਸੋ ਅਮਰੀਕਾ ਇਸ ਵੇਲੇ ਸਿਆਣਪ ਤੋਂ ਕੰਮ ਲੈ ਰਿਹਾ। ਸੋ ਇੱਕਦਮ ਜਿਹੜਾ ਇਹ ਹੁਣ ਅਮਰੀਕਾ ਵੀ ਸਮਝ ਰਿਹਾ ਵੀ ਇਜ਼ਰਾਈਲ ਸਾਨੂੰ ਇੱਥੇ ਟਰੈਪ ਕਰਨਾ ਚਾਹੁੰਦਾ ਹੈ, ਹਨਾ, ਵੀ ਅਮਰੀਕਾ ਵੀ ਆ ਜਾਵੇ ਜਾਂ ਕਿਸ ਤਰ੍ਹਾਂ ਨਾ। ਸੋ ਅਮਰੀਕਾ ਦੀ ਇਸ ਵੇਲੇ ਸਿਆਣਪ ਹੈਗੀ ਆ। ਸੋ ਉਹ ਈਰਾਨ ਨਾਲ ਵੀ, ਕਿਉਂਕਿ ਤੁਸੀਂ ਦੇਖੋ ਜਿੱਦਣ ਪਿਛਲੇ ਹਫਤੇ ਇਜ਼ਰਾਈਲ ਨੇ ਬੰਬਾਰਡਮੈਂਟ ਕਰੀ ਆ, ਟਰੰਪ ਦਾ ਇੱਕਦਮ ਆ ਗਿਆ ਵੀ ਸਾਨੂੰ ਜਾਣਕਾਰੀ ਸੀ ਪਰ ਅਸੀਂ ਵਿੱਚ ਸ਼ਾਮਲ ਵੀ ਇੱਕ ਰਾਸ਼ਟਰਪਤੀ ਦਾ ਇਹ ਕਹਿਣਾ ਵੱਡੇ ਅਰਥ ਰੱਖਦਾ ਵੀ ਅਸੀਂ ਵਿੱਚ ਸ਼ਾਮਲ ਨਹੀਂ, ਉਹਨੇ ਆਪਣੇ ਤੌਰ ਤੇ ਜਿਹੜਾ ਇੱਕਦਮ ਡਿਨਾਈ ਕਰ ਦੇਣਾ ਆ ਕੇ।
ਨਹੀਂ ਸੀ ਹੈਗੇ।
ਸੋ ਸਾਨੂੰ ਲੱਗਦਾ ਵੀ ਹੁਣ ਉਹਨਾਂ ਨੇ 2 ਹਫ਼ਤਿਆਂ ਦਾ ਸਮਾਂ ਮੰਗਿਆ। ਵੈਸੇ ਜਿਹੜਾ ਹੈਗਾ ਖੁਮੀਨਾਈ ਨੂੰ ਜਿਹੜੇ ਉਹਨਾਂ ਦੇ ਲੀਡਰ ਨੇ, ਇਜ਼ਰਾਈਲ ਨੇ ਤਾਂ ਕਿਹਾ ਸੀ ਕਿ ਵੀ ਅਸੀਂ ਮਾਰ ਸਕਦੇ ਹਾਂ, ਅਸੀਂ ਕੈਪੇਬਲ ਹੈਗੇ ਹਾਂ, ਪਰ ਦੱਸਿਆ ਜਾਂਦਾ ਵੀ ਅਮਰੀਕਾ ਨੇ ਰੋਕ ਰੱਖਿਆ ਵੀ ਇੰਨਾ ਵੱਡਾ ਅਸੀਂ ਉਹ ਨਹੀਂ ਕਰਨਾ। ਸੋ ਉਹ ਹਲੇ ਵੀ ਡਿਪਲੋਮੇਸੀ ਨਾਲ, ਕਿਉਂਕਿ ਜਿਹੜੀ ਅਮਰੀਕਾ ਦੀ ਇੰਟੈਲੀਜੈਂਸ ਦੀ ਚੀਫ ਹੈਗੀ ਆ ਮਿਸਿਸ ਤੁਲਸੀ ਗੈਬਰਡ, ਉਹਨੇ ਫਰਵਰੀ ਦੇ ਲਾਸਟ ਜਾਂ ਮਾਰਚ ਦੇ ਪਹਿਲੇ ਹਫਤੇ ਜਿਹੜੀ ਹੈਗੀ ਆ ਸੈਨੇਟ ਕਮੇਟੀ ਨੂੰ ਇਹ ਦੱਸਿਆ ਹੈਗਾ ਵੀ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਨੇ, ਈਰਾਨ ਨਹੀਂ ਬਣਾ ਰਿਹਾ ਬੰਬ ਵੀ ਈਰਾਨ ਦਾ ਕੋਈ ਵੀ ਬੰਬ ਬਣਾਉਣ ਦਾ ਉਹ ਕੈਪੇਬਿਲਿਟੀ ਨਹੀਂ ਹੈ।
ਪ੍ਰੋਗਰਾਮ ਨਹੀਂ
ਹੁਣ ਈਰਾਨ ਵਾਲੇ ਇਹ ਦੋਸ਼ ਲਾ ਰਹੇ ਹੈਗੇ ਆ, ਕਿਉਂਕਿ ਈਰਾਨ ਲਗਾਤਾਰ ਜਿਹੜੀ ਐਟੋਮਿਕ ਜਿਹੜੀ ਰੈਗੂਲੇਟਰੀ ਸੰਸਥਾ ਨਾ IAEA, ਸੋ ਉਹਦੇ ਨਾਲ ਲਗਾਤਾਰ ਸਹਿਯੋਗ ਕਰ ਰਿਹਾ। ਸੋ ਉਹ ਈਰਾਨ ਦੋਸ਼ ਲਾ ਰਿਹਾ ਵੀ IAEA ਨੇ ਸਾਤੋਂ ਆਪਣੇ ਸਾਇੰਟਿਸਟਾਂ ਦੇ ਨਾਂ ਮੰਗੇ ਸੀ ਕਹਿੰਦਾ ਵੀ ਅਸੀਂ ਉਹਨਾਂ ਦੀ ਆਗਿਆ ਤਹਿਤ ਸਾਇੰਟਿਸਟਾਂ ਦੇ ਨਾਂ ਦਿੱਤੇ, ਉਹ ਨਾਂ ਲੀਕ ਹੋਏ ਤਾਂ ਮਾਰੇ ਗਏ ਆ।
ਜੀ, ਮਤਲਬ ਫਿਰ ਉਹ ਵੀ ਸੰਸਥਾ ਕਿਤੇ ਨਾ ਕਿਤੇ ਉਹਨਾਂ ਦੇ ਲਈ ਕੰਮ ਕਰ ਰਹੀ ਹੈ।
ਹਾਂ, ਉਹ ਸੰਸਥਾ ਕਹਿ ਰਹੀ ਹੈ ਵੀ ਅਸੀਂ ਨਹੀਂ ਲੀਕ ਕਰੇ, ਹਨਾ, ਪਰ ਈਰਾਨ ਕਹਿ ਰਿਹਾ ਵੀ ਇੱਥੋਂ ਲੀਕੇਜ ਹੋਈ ਹੈ, ਅਸੀਂ ਤੁਹਾਡਾ ਹੁਕਮ ਮੰਨਿਆ ਸੀ, ਤੁਹਾਡੇ ਅਸੀਂ ਨਾਲ ਸਹਿਯੋਗ ਕਰ ਰਹੇ ਸੀ, ਪਰ ਤੁਸੀਂ ਸਾਡੇ ਨਾਂ ਲੀਕ ਕਰਕੇ ਸਾਡੇ ਸਾਇੰਟਿਸਟ ਆ ਜਿਹੜੇ ਮਰਵਾ ਦਿੱਤੇ ਹੋਏ ਆ। ਸੋ ਇਹ ਹੈਗਾ ਵੀ ਉਹ ਕਹਿੰਦੇ ਵੀ ਅਸੀਂ ਆਪਣਾ ਇਸ ਤਰ੍ਹਾਂ ਤੁਲਸੀ ਗੈਬਰਡ ਦਾ ਇਹ ਆਇਆ ਹੈਗਾ, ਮਨ ਲੱਗਦੀ ਵੀ ਤੁਲਸੀ ਗੈਬਰਡ ਇਹਦੇ ਵਿੱਚ ਵੱਡਾ ਰੋਲ ਨਿਭਾ ਰਹੀ ਹੈਗੀ ਆ ਡੋਨਲਡ ਟਰੰਪ ਨੂੰ ਪਰਸੂਏਡ ਕਰਨ ਚ ਵੀ ਆਪਾਂ ਜੰਗ ਨੂੰ ਇੰਨਾ ਨਾ ਵਧਾਈਏ ਤਾਂ ਕਿ ਇਹ ਸਾਡੀ ਉਹ ਤੋਂ ਬਾਹਰ ਨਿਕਲ ਜੇ। ਆਪਾਂ ਵਾਰ-ਵਾਰ ਆਪਾਂ ਭਾਰਤ ਪਾਕਿਸਤਾਨ ਦੀ ਜੰਗ 'ਚ ਵੀ ਇਹ ਕਿਹਾ ਸੀ ਜੰਗ ਲਾਉਣੀ ਸੌਖੀ ਹੈ, ਇਜ਼ਰਾਈਲ ਨੇ ਜੰਗ ਲਾ ਲਈ ਆ, ਚਾਹੇ ਹਮਾਸ ਦੇ ਖਿਲਾਫ ਸੀ, ਆਊਟ ਆਫ ਕੰਟਰੋਲ ਹੋ ਗਈ ਆ। ਉਹ ਸੀਰੀਆ 'ਚ ਵੀ ਜਾ ਵੜਿਆ, ਉਹ ਲੈਬਨਾਨ 'ਚ ਵੀ ਜਾ ਵੜਿਆ, ਉਹ ਗਾਜ਼ਾ 'ਚ ਵੀ ਤਬਾਹੀ ਕਰ ਰਿਹਾ, ਹੁਣ ਈਰਾਨ ਵੀ ਨਿਸ਼ਾਨੇ ਤੇ ਹੈਗਾ। ਮੀਨਸ ਇਹ ਜੰਗ ਦਾ ਆਪਣਾ ਲੌਜਿਕ ਹੁੰਦਾ ਹੈ।
ਬਿਲਕੁਲ। ਤੇ ਦੂਜੇ ਬੰਨੇ ਜਿਹੜਾ ਹੈ ਚੀਨ ਤੇ ਰਸ਼ੀਆ ਕੀ ਇਹ ਈਰਾਨ ਦੀ ਪਿੱਠ ਦੇ ਉੱਤੇ ਖੜਨਗੇ? ਤੇ ਜੇ ਇਸ ਤਰੀਕੇ ਦੇ ਨਾਲ ਖੜਦੇ ਹੈਗੇ ਫਿਰ ਅਸੀਂ ਕੀ ਤੀਜੀ ਵਰਲਡ ਵਾਰ ਵੱਲ ਜਾਵਾਂਗੇ ਜੇ ਅਮਰੀਕਾ ਵਿੱਚ ਛਾਲ ਮਾਰ ਦਿੰਦਾ ਹੈ? ਕਿਉਂਕਿ ਜੇ ਅਮਰੀਕਾ ਵਿੱਚ ਆ ਜਾਂਦਾ ਫਿਰ ਬਾਕੀ ਦੀਆਂ ਨਾਟੋ ਕੰਟਰੀਜ਼ ਨੂੰ ਇੱਧਰ ਆਉਣਾ ਪਏਗਾ, ਤੇ ਜੇ ਉਧਰਲੇ ਬੰਨੇ ਹੋ ਗਿਆ ਫਿਰ ਇਹ ਕੀ ਖਲਾਰਾ ਫਿਰ ਪੂਰੀ ਦੁਨੀਆ 'ਚ ਪੈ ਸਕਦਾ।
ਤਾਂ ਹੀ ਹੈ ਨਾ ਅਮਰੀਕਾ ਇਸੇ ਕਰਕੇ ਸਿਆਣਪ ਕਰ ਰਿਹਾ ਹੈ ਵੀ ਜੇ ਉਧਰੋਂ ਚੀਨ ਤੇ ਰੂਸ ਈਰਾਨ ਦੇ ਪਿੱਠ, ਉਹਨਾਂ ਨੇ ਨੈਤਿਕ ਤੌਰ ਤੇ ਹਮਾਇਤ ਦੇ ਦਿੱਤੀ ਆ ਵਲਾਦੀਮੀਰ ਪੁਤਿਨ ਦਾ ਆਇਆ ਵੀ ਸਾਤੋਂ ਹਲੇ ਉਹਨੇ ਫੌਜੀ ਸਹਾਇਤਾ ਨਹੀਂ ਮੰਗੀ, ਹਨਾ, ਪਰ ਜਿਹੜੀ SCO ਦੀ ਮੀਟਿੰਗ ਹੋਈ ਆ ਚਾਈਨਾ 'ਚ ਉਹਦੇ ਵਿੱਚ ਮਤਾ ਪਾਇਆ ਗਿਆ।
ਜੀ। ਜੀ,
ਸੋ SCO Shanghai cooperative organisation ਆ, ਉਹਦੇ ਵਿੱਚ ਜਿਹੜਾ China, India, Russia, Pakistan, Kyrgyzstan, Kazakhstan, Tajikistan, Turkmenistan, Uzbekistan, ਇਹ ਸਾਰੇ ਜਿਹੜੇ ਔਰ ਏਸ਼ੀਆ ਦੇ ਉਹ ਕੰਟਰੀਜ਼ ਉਹ ਹੈਗੇ ਆ। ਸੋ ਸਿਰਫ ਇੰਡੀਆ ਉਹਦੇ ਚੋਂ ਗੈਰ ਹਾਜ਼ਰ ਰਿਹਾ, ਬਾਕੀ ਸਾਰਿਆਂ ਨੇ ਇਜ਼ਰਾਈਲ ਦੇ ਹਮਲੇ ਦੀ ਵਿਰੋਧਤਾ ਕਰੀ ਹੈਗੀ ਆ। ਹੁਣ ਇਹਦੇ ਚੋਂ ਇਹ ਲੱਗ ਰਿਹਾ ਹੈਗਾ ਵੀ ਰਸ਼ੀਆ ਤੇ ਚਾਈਨਾ ਨੈਤਿਕ ਤੌਰ ਤੇ ਉਹਦੇ ਨਾਲ ਖੜੇ ਨੇ। ਜੇ ਉਹ ਫੌਜੀ ਸਹਾਇਤਾ ਵੀ ਮੰਗਦਾ, ਹੋ ਸਕਦਾ ਚਾਈਨਾ ਆਪਣੇ ਲਈ ਇਹ ਇੱਕ ਸਮਝਦਾ ਹੋਵੇ ਵੀ ਆਹ ਤਾਂ ਸਾਡੇ ਲਈ ਮਸੀਂ ਮੌਕਾ ਆਇਆ ਵੀ ਅਮਰੀਕਾ ਨੂੰ ਹੇਠ ਕਰਨ ਦਾ ਜਾਂ ਉਹਨੂੰ ਸਬਕ ਸਿਖਾਉਣ ਦਾ, ਕਿਉਂਕਿ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੋਈ ਹੈ, ਉਹਦੇ ਵਿੱਚ ਵੀ ਚਾਈਨਾ ਨੇ ਰੋਲ ਅਦਾ ਕਰਕੇ ਵੈਸਟਰਨ ਕੰਟਰੀਜ਼ ਨੂੰ ਵੀ ਸਬਕ ਸਿਖਾਇਆ ਤੇ ਭਾਰਤ ਨੂੰ ਵੀ। ਹੁਣ ਉਹਦੇ ਲਈ ਵੱਡਾ ਮੌਕਾ ਵੀ ਜਿਹੜੀ ਉਹਦੀ ਡੋਮੀਨੈਂਸ ਨੂੰ ਤੋੜਨ ਦਾ। ਸੋ ਅਮਰੀਕਾ ਇਸੇ ਕਰਕੇ ਮੈਨੂੰ ਲੱਗਦਾ ਪਿੱਛੇ ਹਟ ਰਿਹਾ ਵੀ ਆਪਾਂ ਇਸ ਇੰਨੇ ਵੱਡੇ ਖਤਰੇ 'ਚ ਨਾ ਪਈਏ ਜਿਹਦੇ 'ਚੋਂ ਸਾਡੀ ਡੋਮੀਨੈਂਸ ਆ ਜਿਹੜੀ ਚੈਲੰਜ ਹੋਣ ਲੱਗ ਜਾਵੇ। ਸੋ ਇਹ ਕਾਫੀ ਕੰਪਲਿਕੇਟਡ ਸਿਚੁਏਸ਼ਨ ਇੱਥੇ ਬਣੀ ਹੋਈ ਹੈ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਇਸ ਦੇ ਵਿੱਚ ਸਿਚੁਏਸ਼ਨ ਅਨਫੋਲਡ ਹੁੰਦੀ ਹੈ, ਕਿਉਂਕਿ ਐਵਰੀਡੇ ਜਿਹੜੀਆਂ ਜੰਗ ਦੇ ਵਿੱਚ ਹਾਲਾਤ, ਹਮਲੇ, ਬਹੁਤ ਸਾਰੀਆਂ ਜਿਹੜੀਆਂ ਚੇਂਜਸ ਨੇ ਆਉਂਦੀਆਂ ਹੈਗੀਆਂ ਨੇ।